ਗੁਰਦਾਸਪੁਰ ਦੇ ਰਹਿਣ ਵਾਲੇ ਮਹਾਨ ਲੇਖਕ ਚਰਨਜੀਤ ਸਿੰਘ ਆਪਣੀ ਕਲਮ ਤੋਂ ਫੁੱਟੀਆਂ ਰਚਨਾਵਾਂ ਸਮਾਜ ਨੂੰ ਦੇਣ ਦੇ ਨਾਲ-ਨਾਲ ਇੱਕ ਹੋਰ ਮਹਾਨ ਕੰਮ ਕਰ ਗਏ ਹਨ। ਆਪਣੀ ਮੌਤ ਤੋਂ ਪਹਿਲਾਂ ਉਹਨਾਂ ਨੇ ਆਪਣੇ ਪੂਰੇ ਦਾ ਪੂਰਾ ਸਰੀਰ ਵੀ ਦਾਨ ਕਰ ਦਿੱਤਾ ਹੈ, ਤਾਂ ਜੋ ਮੈਡੀਕਲ ਦੇ ਵਿਦਿਆਰਥੀ ਉਹਨਾਂ ਦੇ ਸਰੀਰ ਨਾਲ ਰਿਸਰਚ ਕਰ ਸਕਣ। ਉਹਨਾਂ ਨੇ ਆਪਣਾ ਸਰੀਰ ਮੈਡੀਕਲ ਕਾਲਜ ਨੂੰ ਦਾਨ ਕਰਨ ਦਾ ਐਲਾਨ ਆਪਣੇ ਜੀਂਦੇ ਜੀ ਹੀ ਕਰ ਦਿੱਤਾ ਸੀ। ਬੀਤੇ ਦਿਨੀ ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਰਿਵਾਰ ਵਾਲੇ ਚਰਨਜੀਤ ਆਲਮਗੀਰ ਦੇ ਮ੍ਰਿਤ ਸਰੀਰ ਨੂੰ ਮੈਡੀਕਲ ਕਾਲਜ ਅੰਮ੍ਰਿਤਸਰ ਲੈ ਗਏ। ਇਸ ਮੌਕੇ ਉਹਨਾਂ ਦੀ ਬੇਟੀ ਨੇ ਕਿਹਾ ਕਿ ਚਰਨਜੀਤ ਆਲਮਗੀਰ ਇੱਕ ਮਹਾਨ ਲੇਖਕ ਸੀ ਅਤੇ ਉਸਨੇ ਜੋ ਸੋਚਿਆ ਆਪਣੀ ਜ਼ਿੰਦਗੀ ਵਿੱਚ ਹੂਬਹੂ ਉਸੇ ਤਰ੍ਹਾਂ ਹੀ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਜੀਆ। ਉਹ ਪੌਦਿਆਂ ਅਤੇ ਕੁਦਰਤ ਨੂੰ ਪਿਆਰ ਕਰਦੇ ਸਨ। ਉਹਨਾਂ ਦੀ ਲੜਕੀ ਨੇ ਖੁਸ਼ੀ ਜ਼ਾਹਿਰ ਕੀਤੀ ਹੈ ਕਿ ਉਹਨਾਂ ਦੇ ਪਿਤਾ ਨੇ ਜਿਉਂਦੇ ਜੀ ਆਪਣਾ ਸਰੀਰ ਦਾਨ ਕਰਨ ਜਿਹਾ ਮਹਾਨ ਕੰਮ ਵੀ ਕਰ ਗਏ ਹਨ। ਇਸ ਮੌਕੇ doctor Tejveer Singh, professor, medical college Amritsar ਨੇ ਕਿਹਾ ਕਿ ਚਰਨਜੀਤ ਸਿੰਘ ਆਲਮਗੀਰ ਬਹੁਤ ਹੀ ਚੰਗੀ ਸੋਚ ਰੱਖਣ ਵਾਲੇ ਵਿਅਕਤੀ ਸਨ ਅਤੇ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬਿਆਂ ਨੂੰ ਲਿਖਿਆ ਸੀ। ਉਹਨਾਂ ਨੂੰ ਇਹ ਸੋਚ ਕੇ ਖੁਸ਼ੀ ਹੁੰਦੀ ਹੈ ਕਿ ਅਜਿਹੇ ਮਹਾਨ ਲੋਕ ਵੀ ਸੰਸਾਰ ਵਿੱਚ ਆਉਂਦੇ ਹਨ। ਗੁਰਦਾਸਪੁਰ ਤੋਂ G B C update ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਭਰੋਸੇ ਅਤੇ ਅਟੂਟ ਵਿਸ਼ਵਾਸ ਦੀ ਯਾਤਰਾ ਦੇ ਨਾਲ ਪੰਜਾਬ ਐਂਡ ਸਿੰਧ ਬੈਂਕ ਮਨਾ ਰਿਹਾ ਹੈ ਇੱਕ ਸੌ ਸਤਾਰਵਾਂ ਸਥਾਪਨਾ ਦਿਵਸ। ਪੰਜਾਬ ਐਂਡ ਸਿੰਧ ਬੈਂਕ ਆਪਣੇ ਸਾਰੇ ਗ੍ਰਾਹਕਾਂ, ਸਰਪਰਸਤਾਂ ਅਤੇ ਹਿੱਸੇਦਾਰਾਂ ਦਾ ਉਹਨਾਂ ਦੇ ਨਿਰੰਤਰ ਸਮਰਥਨ ਲਈ ਧੰਨਵਾਦ ਕਰਦਾ ਹੈ। ਪੰਜਾਬ ਐਂਡ ਸਿੰਧ ਬੈਂਕ, ਜਿੱਥੇ ਸੇਵਾ ਹੀ ਜੀਵਨ ਉਦੇਸ਼ ਹੈ।
Doctor Jagdev Singh Kular, Professor and Head Anatomy Department, Government Medical College Amritsar. ਅਸੀਂ ਸਰਦਾਰ ਚਰਨ ਸਿੰਘ ਜੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਕ ਜਾਗਦੀ ਮਿਸਾਲ ਪੈਦਾ ਕੀਤੀ ਹੈ, ਕਿਉਂਕਿ ਇਹ ਜੋ ਸ਼ੁਭ ਕੰਮ ਹੈ, ਇਹ ਉਹੀ ਇਨਸਾਨ ਕਰ ਸਕਦਾ ਹੈ ਜੋ ਅੰਦਰੋਂ ਪਰਮਾਤਮਾ ਦੇ ਨਾਲ ਜੁੜਿਆ ਹੁੰਦਾ ਹੈ। ਉਹਨਾਂ ਦੀਆਂ ਕਿਤਾਬਾਂ ਆਪਾਂ ਸਾਰਿਆਂ ਨੇ ਹੀ ਪੜ੍ਹੀਆਂ ਨੇ, ਕਿਤਾਬਾਂ ਵੀ ਪੜ੍ਹਦੇ ਰਵਾਂਗੇ, ਉਹ ਹਮੇਸ਼ਾ ਸਾਨੂੰ ਸੇਧ ਦਿੰਦੇ ਰਹਿਣਗੇ। ਅਤੇ ਅਸੀਂ ਸਾਰੇ principal, director principal doctor Rajiv Devgan ਅਤੇ ਸਮੂਹ ਸਟਾਫ ਵੱਲੋਂ ਇਹਨਾਂ ਦਾ ਤਹਿ ਦਿਲੋਂ ਇੰਨਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਆਉਣ ਵਾਲੀ ਪੀੜ੍ਹੀਆਂ ਨੂੰ ਇੱਕ ਨਵੀਂ ਡਾਇਰੈਕਸ਼ਨ ਦੇ ਦਿੱਤੀ ਹੈ, ਜਿਹੜੀ ਕਿ ਹਮੇਸ਼ਾ ਹੀ ਚੱਲਦੀ ਰਹੇਗੀ। ਇਹਨਾਂ ਚੰਦ ਸ਼ਬਦਾਂ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ ਅਤੇ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦੀ ਸ਼ਕਤੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਮਹਾਨ ਪਰਉਪਕਾਰੀ ਨਾਨਾ ਜੀ ਸਰਦਾਰ ਚਰਨ ਸਿੰਘ ਜੀ, ਜੋ ਕਿ ਆਪਣੀ ਦਿੱਤੇ ਸਵਾਸਾਂ ਨੂੰ ਪੂਰਾ ਕਰਕੇ ਚਾਲਾ ਮਾਰ ਚੁੱਕੇ ਨੇ, ਅਤੇ ਉਹ ਬਹੁਤ ਹੀ ਮਾਨ ਮਹਾਨ ਪਰਉਪਕਾਰੀ ਇਨਸਾਨ ਸੀਗੇ। ਉਹਨਾਂ ਦੇ ਉਹਨਾਂ ਦੀਆਂ ਲਿਖਤਾਂ ਜਦੋਂ ਕੋਈ ਪੜ੍ਹਦਾ ਉਹਦੇ ਵਿੱਚ ਜੋ ਵੀ ਸਿੱਖਿਆਵਾਂ ਨੇ ਉਹ ਸਾਰਾ ਪਰਉਪਕਾਰ ਹੀ ਹੈ, ਜੋ ਰਹਿੰਦੀ ਦੁਨੀਆ ਤੱਕ ਰਹੇਗਾ। ਜੋ ਵੀ ਪੜ੍ਹੇਗਾ ਉਹ ਪਰਉਪਕਾਰ ਹੁੰਦੇ ਹੀ ਰਹਿਣਗੇ। ਅਤੇ ਜਾਣ ਵੇਲੇ ਵੀ ਉਹਨਾਂ ਨੇ ਆਪਣਾ ਸਰੀਰ ਵੀ ਉਸੇ ਪਰਉਪਕਾਰ ਵਿੱਚ ਹੀ ਲਾ ਦਿੱਤਾ। ਸੋ ਇਸ ਕਰਕੇ ਬਹੁਤ ਵੱਡੇ ਪਰਉਪਕਾਰੀ ਸੀ, ਸਦਾ ਹੀ ਸਾਰਿਆਂ ਨਾਲ ਮਿੱਠ ਬੋਲਣ ਵਾਲੇ। ਜਿਸ ਕੋਲ ਵੀ ਬਹਿਣਾ ਉਹਨੂੰ ਕੁਛ ਦੇਣਾ ਹੀ, ਉਸ ਕੋਲ ਲੈਣਾ ਨਹੀਂ ਕੁਛ, ਚਾਹੇ ਉਹ ਸਿੱਖਿਆ ਰੂਪ 'ਚ ਦੇਣ, ਚਾਹੇ ਉਹ ਕਿਸੇ ਰੂਪ 'ਚ ਵੀ ਦੇਣ, ਪਰ ਉਹ ਦਿੰਦੇ ਸੀਗੇ। ਦਾਤੇ ਹੀ ਸੀਗੇ ਉਹ, ਬਹੁਤ ਵੱਡੇ ਸਾਧੂ ਸੀਗੇ ਜਿਨ੍ਹਾਂ ਦਾ ਮਨ ਸਾਧਿਆ ਹੋਇਆ ਸੀ, ਤਾਂ ਹੀ ਕਿਸੇ ਨੂੰ ਸੇਧ ਦਿੰਦੇ ਸੀਗੇ। ਸੋ ਬਹੁਤ ਵੱਡਾ ਜੀਵਨ ਸੀ ਜਿਸ ਨੂੰ ਜੀ ਕੇ ਅਤੇ ਉਹਨਾਂ ਦਾ ਜੀਵਨ ਚੱਲਦਾ ਹੀ ਰਹੇਗਾ ਜਦੋਂ ਤੱਕ ਉਹਨਾਂ ਦੀਆਂ ਲਿਖਤਾਂ ਸਾਨੂੰ ਜੋ ਉਹਨਾਂ ਨੇ ਸਿੱਖਿਆਵਾਂ ਦਿੱਤੀਆਂ, ਅਸੀਂ ਉਹਨਾਂ 'ਤੇ ਚੱਲਦਾ ਰਹਿਣਾ। ਜਿਵੇਂ ਜਿਵੇਂ ਅਸੀਂ ਉਹਨਾਂ ਦੀ ਸਿੱਖਿਆਵਾਂ 'ਤੇ ਚੱਲਦੇ ਰਹਾਂਗੇ, ਉਵੇਂ ਉਵੇਂ ਉਹ ਵੀ ਸਾਡੇ ਨਾਲ ਚੱਲ ਰਹੇ ਨੇ। ਸੋ ਇਸ ਕਰਕੇ ਜਿਹੜੇ ਐਸੇ ਮਹਾਨ ਪਰਉਪਕਾਰੀ ਪੁਰਖ ਹੁੰਦੇ ਨੇ ਜੀ, ਪੂਰਨ ਪੁਰਖ, ਇਹ ਕਦੀ ਨਾ ਆਉਂਦੇ ਨੇ ਅਤੇ ਨਾ ਕਦੀ ਜਾਂਦੇ ਨੇ। ਸੋ ਇਹੀ ਬਸ ਜੀ ਉਹਨਾਂ ਦੇ ਚਰਨਾਂ 'ਚ ਹੈ ਜੀ, ਉਹ ਆਪਣੀ ਸਿੱਖਿਆ ਅਤੇ ਆਪਣਾ ਮਿਹਰ ਭਰਿਆ ਹੱਥ ਸਾਡੇ 'ਤੇ ਰੱਖਣ। ਧੰਨਵਾਦ।
ਆਲਮਗੀਰ ਇੱਕ ਬਹੁਤ ਹੀ ਮਹਾਨ ਸ਼ਖਸੀਅਤ, ਇੱਕ ਬਹੁਤ ਹੀ ਵਧੀਆ ਫਿਲੋਸਫਰ ਐਂਡ ਔਥਰ। ਆਪਣੀ ਜ਼ਿੰਦਗੀ ਵਿੱਚ ਕਿਸੇ ਤੋਂ ਨਾ ਐਕਸਪੈਕਟ ਕਰਨਾ ਅਤੇ ਸਭ ਕੁਛ ਬਾਕੀਆਂ ਨੂੰ ਦੇਣਾ, ਮੈਂ ਜੇ ਕਿਸੇ ਤੋਂ ਸਿੱਖਣਾ ਚਾਹਵਾਂ ਤਾਂ ਮੈਂ ਇਹਨਾਂ ਤੋਂ ਸਿੱਖਣਾ ਚਾਹਵਾਂਗੀ। ਮਤਲਬ ਆਪਣੀ ਸੋਚ ਤੋਂ ਅਗਾਂਹ ਵਧੂ ਸੋਚ ਰੱਖਣਾ, ਆਪਣੇ ਟਾਈਮ ਤੋਂ ਅੱਗੇ ਦਾ ਸੋਚਣਾ। ਸ਼ਾਇਦ ਹੀ ਮੈਨੂੰ ਲੱਗਦਾ ਹੈ ਕੋਈ ਸੌ ਸਾਲ ਜਾਂ ਡੇਢ ਸੌ ਸਾਲ ਜਾਂ ਦੋ ਸੌ ਸਾਲ ਆਉਣ ਵਾਲੇ ਲੋਕ ਉਹ ਸੋਚਣਗੇ ਜੋ ਇਹ ਅੱਜ ਸੋਚ ਗਏ ਆ। ਮਤਲਬ ਆਪਣੀ ਬਾਡੀ ਨੂੰ ਡੋਨੇਟ ਕਰਨਾ ਕਿਸੇ ਕਿਸੇ ਦੇ ਵੱਸ ਦੀ ਗੱਲ ਹੋ ਸਕਦੀ ਹੈ, ਜੋ ਇਹਨਾਂ ਕੀਤਾ ਉਹ ਕੋਈ ਹੀ ਸ਼ਾਇਦ ਕਰੇਗਾ। ਇਹ ਫੁੱਲਾਂ ਬੂਟਿਆਂ ਨੂੰ ਇੰਨਾ ਪਿਆਰ ਕਰਦੇ ਰਹੇ ਹੈ, ਮਤਲਬ ਇਹਨਾਂ ਬੂਟਿਆਂ ਲਾਗੇ ਬੈਠੇ ਰਹਿਣਾ, ਧੁੱਪ ਹੋਵੇ ਛਾਂ ਹੋਵੇ, ਸੂਰਜ ਦੀ ਪਹਿਲੀ ਕਿਰਨ ਦੇ ਨਾਲ ਇਹਨਾਂ ਸ਼ੁਰੂ ਕਰਨਾ ਲਿਖਣਾ ਅਤੇ ਸੂਰਜ ਢਲਦਿਆਂ ਇਹਨਾਂ ਨੇ ਬੰਦ ਕਰ ਦੇਣਾ ਹੈ ਜੀ। ਇਹਨਾਂ ਨੇ ਚਾਰ ਵਜੇ ਤੋਂ ਬਾਅਦ ਕੁਛ ਵੀ ਨਹੀਂ ਖਾਣਾ, ਕਿ ਜਦੋਂ ਸੂਰਜ ਨਿਕਲੇਗਾ ਉਦੋਂ ਇਹਨਾਂ ਨੇ ਕੁਛ ਵੀ ਆਪਣਾ ਭੋਜਨ ਛਕਣਾ। ਠੰਡ ਇੱਕ ਇਹ ਠੰਡੇ ਪਾਣੀ ਦੇ ਇੰਨੇ ਸ਼ੌਕੀਨ ਰਹੇ ਹੈ ਕਿ ਮਤਲਬ ਇਹ ਮਤਲਬ ਬਹੁਤ ਹੀ, ਚਾਹੇ ਗਰਮੀ ਹੋਏ ਚਾਹੇ ਸਰਦੀ ਹੋਏ, ਠੰਡਾ ਪਾਣੀ ਪੀਂਦੇ ਸੀਗੇ ਹਮੇਸ਼ਾ। ਇਹ ਇੰਨੀ simple life yet hard life ਜੀ ਕੇ ਗਏ ਹੈ, ਜੋ ਕਿ ਕੋਈ ਸੋਚ ਵੀ ਨਹੀਂ ਸਕਦਾ ਕਿ ਆਪਾਂ ਜੀ ਸਕਦੇ ਹਾਂ ਉਹ ਲਾਈਫ। ਇੰਨੀ ਸਿੰਪਲ ਸਰਲਤਾ ਵਾਲੀ ਜ਼ਿੰਦਗੀ ਜਿੱਥੇ ਜਿਹਦੇ ਵਿੱਚ ਸ਼ਾਇਦ ਹੀ ਕੋਈ ਐਕਸਪੈਕਟ ਕਰੇਗਾ ਕਿ ਹਾਂ ਮੈਨੂੰ ਆਹ ਚਾਹੀਦਾ, ਮੈਨੂੰ ਆਹ ਚਾਹੀਦਾ, ਕਦੇ ਵੀ ਨਹੀਂ।
ਇਹ ਏਸੀ ਪੱਖਾ ਨਹੀਂ ਜੀ ਅ- ਅਜੇ ਵੀ।
ਇੱਕ ਅਜੇ ਤੱਕ ਇਹ ਮਤਲਬ ਗਰਮੀ ਵਿੱਚ ਧੁੱਪੇ ਬੈਠ ਕੇ ਆਪਣੀਆਂ ਨੋਵਲਾਂ ਲਿਖਦੇ ਰਹੇ ਆ। ਧੁੱਪੇ ਬੈਠ ਬੈਠ ਕੇ ਇਹਨਾਂ ਮਤਲਬ ਆਪਣੇ ਜਿੰਨੇ ਵੀ ਨੋਵਲ ਹੈ ਉਹ ਸਾਰੇ ਲਿਖੇ ਹੈ। ਕਦੀ ਇਹਨਾਂ ਪੱਖਾ ਨਹੀਂ ਵਰਤਿਆ ਹੋਏਗਾ, ਕਦੀ ਇਹਨਾਂ ਏ ਸੀ ਜਾਂ ਕੋਈ ਵੀ ਅੱਜ ਦੇ ਮੋਡਰਨ ਯੁੱਗ ਦਾ ਕੋਈ ਵੀ ਚੀਜ਼ ਜਿਹੜੀ ਹੋਏਗੀ, ਜਿਹੜੀ ਆਪਾਂ ਨੂੰ ਕੰਫਰਟ ਲਾਈਫ ਲਈ ਚਾਹੀਦੀ ਹੁੰਦੀ ਹੈ, ਉਹਨਾਂ ਕਦੇ ਵੀ ਨਹੀਂ ਵਰਤੀ ਹੋਏਗੀ। ਮਤਲਬ to be such a man and to be such a humble man is, I don't think anyone or anyone in coming ages can be.
ਤੁਹਾਡੇ ਕੀ ਲੱਗਦੇ ਸੀ ਤੇ ਇਹਨਾਂ ਦੀ ਕਿੰਨੀ ਉਮਰ ਸੀ ਜਦੋਂ ਇਹਨਾਂ ਦੀ ਡੈਥ ਹੋਈ ਹੈ?
ਇਹ ਮੇਰੇ ਨਾਨਾ ਜੀ ਹੈ। ਇਹ ਮਤਲਬ ਇਹ ਸਾਡੇ ਉਹ ਸਰਪ੍ਰਸਤ ਨੇ ਜਿਹੜੇ ਕਿ ਮਤਲਬ ਸ਼ਾਇਦ ਕਿਸੇ ਕਿਸੇ ਨੂੰ ਹੀ ਮਿਲਣਗੇ। ਇਹਨਾਂ ਹਮੇਸ਼ਾ ਮਤਲਬ ਆਪਣੇ ਬੱਚਿਆਂ ਦਾ, ਆਪਣੇ ਅਪ ਆਪਾਂ ਦੋਤੇ ਪੋਤਿਆਂ ਦਾ, ਦੋਹਤੀਆਂ ਦਾ, ਪੋਤਿਆਂ ਦਾ, ਪੋਤੀਆਂ ਦਾ, ਇਹ ਮਤਲਬ ਜਿੰਨੇ ਵੀ ਜਾਣਿਆਂ ਦਾ ਸਾਡਾ ਨਾਮ ਰੱਖਿਆ, ਉਹ ਇਹਨਾਂ ਨੇ ਰੱਖਿਆ ਹੈ। ਆਪਾਂ ਇੰਨੇ ਸ਼ੁਕਰਗੁਜ਼ਾਰ ਹਾਂ ਕਿ ਮਤਲਬ ਉਹ ਨਾਮ ਜਿਹੜਾ ਸਾਨੂੰ ਇਹਨਾਂ ਨੇ ਦਿੱਤਾ ਹੈ, ਉਹ ਆਪਾਂ ਹਮੇਸ਼ਾ ਆਪਣੀ ਜ਼ਿੰਦਗੀ ਨਾਲ ਕੈਰੀ ਫੋਰਵਰਡ ਕਰ ਸਕਾਂਗੇ। ਮਤਲਬ ਜਦੋਂ ਸ਼ਾਇਦ ਮੈਂ ਆਪਣੇ ਬਾਰੇ ਸੋਚਾਂਗੀ, ਜਦੋਂ ਵੀ ਸਾਡੇ ਵਿੱਚੋਂ ਕੋਈ ਵੀ ਮੇਰਾ ਕਜ਼ਨ, ਮੇਰੇ ਪਿਤਾ ਮਾਤਾ, ਮਤਲਬ ਜਦੋਂ ਵੀ ਉਹ ਸੋਚਣਗੇ ਕਿ ਹਾਂ ਆਪਾਂ ਆਪਾਂ ਦੀ ਸ਼ਖਸੀਅਤ ਕੀ ਹੈ, ਉਹ ਸ਼ਾਇਦ ਉਦੋਂ ਹੀ ਆਪਾਂ ਨਾਨਾ ਜੀ ਨੂੰ ਯਾਦ ਕਰਾਂਗੇ। ਅਤੇ ਇੰਨੀ ਮਹਾਨ ਸ਼ਖਸੀਅਤ ਦੇ ਜੀਨਸ ਆਪਣੇ ਵਿੱਚ ਲੈ ਕੇ ਆਉਣਾ ਇੱਕ ਮੇਰੇ ਲਈ ਬਹੁਤ ਹੀ ਪ੍ਰਾਊ ਪ੍ਰਾਊਡ ਵਾਲੀ ਗੱਲ ਹੈ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਇਸ ਚੀਜ਼ ਲਈ।